ਸਤਿ ਸ੍ਰੀ ਅਕਾਲ ਜੀ, ਅਸੀਂ ਅਲੀਸ਼ੇਰ ਕੱਪੜੇ ਵਾਲੇ ਭੀਖੀ ਜੀ। ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏ ਚੰਦੇਰੀ ਸਿਲਕ ਦੇ ਉੱਪਰ ਬਨਾਰਸੀ ਸਟਾਈਲ ਸੂਟ ਜੀ। ਨੈਕ ਚੈੱਕ ਕਰੋ ਜੀ, ਵਰਕ ਬਹੁਤ ਪਿਆਰਾ ਹੋਇਆ ਹੋਇਆ ਜੀ। ਚੰਦੇਰੀ ਸਿਲਕ ਬੇਸ ਆਊਗਾ ਜੀ, ਬਨਾਰਸੀ ਸਟਾਈਲ ਸੂਟ ਬਣਿਆ ਹੋਇਆ ਜੀ। ਨੈਕ ਚੈੱਕ ਕਰੋ ਜੀ, ਉਸ ਤੋਂ ਬਾਅਦ ਇਹਦਾ ਘੇਰਾ ਚੈੱਕ ਕਰੋ ਜੀ। ਬਹੁਤ ਪਿਆਰਾ ਡਿਜ਼ਾਈਨ ਆ ਜੀ ਤੇ ਨਾਲ ਇਹਦੇ ਬਾਜੂ ਨੇ ਜੀ ਚੰਦੇਰੀ ਸਿਲਕ ਦੀ। ਆ ਦੇਖੋ, ਬਾਜੂ ਚੈੱਕ ਕਰੋ ਜੀ। ਪੰਜ ਇਹਦੇ ਵਿੱਚ ਕਲਰ ਆਉਣਗੇ, ਚੰਦੇਰੀ ਸਿਲਕ ਬੇਸ ਆਊਗਾ ਜੀ, ਜੈਪੁਰੀ ਸਟਾਈਲ ਬਣਿਆ ਹੋਇਆ। ਮੇਰੀਆਂ ਭੈਣਾਂ ਵਾਸਤੇ ਕਰਵਾ ਚੌਥ ਵਾਸਤੇ ਸਪੈਸ਼ਲੀ ਸੂਟ ਲੈ ਕੇ ਆਏ ਜੀ, ਚੰਦੇਰੀ ਸਿਲਕ ਦੇ ਉੱਪਰ ਸਪੈਸ਼ਲ ਜੀ। ਬਿਲਕੁਲ ਨਵਾਂ ਬੇਸ ਆ ਜੀ, ਪੰਜ ਰੰਗ ਆਉਣਗੇ, ਤੁਹਾਨੂੰ ਰੰਗ ਵੀ ਚੈੱਕ ਕਰਾਉਣੇ ਆ ਜੀ। 1950 ਰੁਪਏ ਦਾ ਰੇਟ ਆ ਜੀ। ਤੇ ਨਾਲ ਹੀ ਦੁਪੱਟਾ ਚੈੱਕ ਕਰੋ ਜੀ, ਚੰਦੇਰੀ ਸਿਲਕ ਦੇ ਨਾਲ ਦੁਪੱਟਾ ਲੱਗਿਆ, ਜੈਪੁਰੀ ਸਟਾਈਲ ਬਣਿਆ ਹੋਇਆ ਜੀ। ਗੀਜ਼ਾ ਕਾਟਨ ਦੀ ਨਾਲ ਪਲੇਨ ਬਾਟਮ ਆਊ ਜੀ, ਗੀਜ਼ਾ ਕਾਟਨ ਨਾਲ ਪਲੇਨ ਬਾਟਮ ਆ ਜੀ। ਚੰਦੇਰੀ ਸਿਲਕ ਬੇਸ ਆ ਜੀ, ਜੈਪੁਰੀ ਸਟਾਈਲ ਬਣਿਆ ਹੋਇਆ। 1950 ਰੁਪਏ ਦਾ ਰੇਟ ਆ ਜੀ। ਪੰਜ ਕਲਰ ਆਉਣਗੇ, ਕਲਰ ਚੈੱਕ ਕਰ ਲਓ ਜੀ, ਜਿਹੜਾ ਤੁਹਾਨੂੰ ਕਲਰ ਪਸੰਦ ਆਊਗਾ ਸਕਰੀਨਸ਼ਾਟ ਲੈ ਲਿਓ ਜੀ। ਮੇਰੇ ਭੈਣਾਂ ਵਾਸਤੇ ਸਪੈਸ਼ਲ ਅਸੀਂ ਕਰਵਾ ਚੌਥ ਤੇ ਲੈ ਕੇ ਆਏ ਆ ਜੀ। ਚੰਦੇਰੀ ਸਿਲਕ ਬੇਸ ਆ, ਬਿਲਕੁਲ ਨਵਾਂ ਕੱਪੜਾ ਜੀ। 1950 ਰੁਪਏ ਦਾ ਰੇਟ ਆ ਜੀ। ਇੱਕ ਸੂਟ ਦੀ ਸ਼ਿਪਿੰਗ 60 ਰੁਪਏ ਆ ਜੀ। ਪੰਜ ਕਲਰ ਨੇ ਜੀ। ਚੰਦੇਰੀ ਸਿਲਕ ਬਿਲਕੁਲ ਨਵਾਂ ਬੇਸ ਆ ਜੀ। ਨੈਕ ਦੇਖੋ ਕਿੰਨੀ ਸੋਹਣੀ ਬਣੀ ਹੋਈ ਹੈ ਜੀ, ਬਿਲਕੁਲ ਡੀਪ ਵਰਕ ਆ ਜੀ ਕੱਪੜੇ ਦਾ। ਚੰਦੇਰੀ ਸਿਲਕ ਕੱਪੜਾ ਜੀ, ਨਵਾਂ ਬੇਸ, 1950 ਰੁਪਏ ਦਾ ਰੇਟ ਆ ਜੀ। ਸ਼ਿਪਿੰਗ ਇੱਕ ਸੂਟ ਦੀ 60 ਰੁਪਏ ਆ ਜੀ। ਸਪੈਸ਼ਲ ਮੇਰੀਆਂ ਭੈਣਾਂ ਵਾਸਤੇ ਲੈ ਕੇ ਆਏ ਕਰਵਾ ਚੌਥ ਤੇ ਜੀ। ਪੰਜ ਕਲਰ ਨੇ ਜੀ, ਕਲਰ ਚੈੱਕ ਕਰੀ ਚੱਲੋ। ਇੱਕ ਕਲਰ, ਦੂਸਰਾ ਰੰਗ ਇਹ ਆ ਜੀ, ਤੀਜਾ ਰੰਗ ਇਹ ਆ।